ਰਣਵੀਰ ਸਿੰਘ ਹੈ।
ਰਣਵੀਰ ਸਿੰਘ, ਕੀ ਹੋਈ ਜੀ ਵਾਰਦਾਤ?
ਮੇਰੇ ਫਾਦਰ ਸਾਹਿਬ ਚੱਕੀ ਬੰਦ ਕਰਕੇ ਆ ਰਹੇ, ਅਮਰਪਾਲ ਸਿੰਘ।
ਕੀ ਹੋਇਆ ਸੀ?
ਇਹ ਚੱਕੀ ਤੋਂ ਆਪਣੀ ਬੰਦ ਸ਼ੋਪ ਕਰ ਬੰਦ ਕਰਕੇ ਆ ਰਹੇ ਸੀਗੇ। ਇਹਨਾਂ ਦੇ ਹੱਥ 'ਚ ਬੈਗ ਸੀਗਾ, ਪੈਸੇ ਸੀ।
ਕਿੱਥੇ ਤੁਹਾਡੀ?
ਆਪਣੀ ਸੱਗਰਾਂ ਦੀ ਚੱਕੀ, ਸੌ ਮੀਟਰ ਦੂਰ ਆ ਦੁਕਾਨ ਤੋਂ, ਤੇ ਉਹ ਪਹਿਲਾਂ ਪਿੱਛਾ ਕਰ ਰਹੇ ਸੀ ਇਹਨਾਂ ਦਾ। ਇਹਨਾਂ ਉਹ ਚਾਰ ਬੰਦੇ ਸੀਗੇ। ਹਾਂਜੀ, ਉਹ ਬਾਈਕ ਤੇ ਸੀਗੇ। ਉਹ ਪਹਿਲਾਂ ਆਏ, ਹੌਲੀ ਹੌਲੀ ਆਏ ਤੇ ਇਹਦਾ ਆਉਣ ਲੱਗੇ ਕਿ ਨੋਰਮਲ ਸਮਾਨ ਲੈਣ ਆ ਰਹੇ ਆ। ਉਹਨਾਂ ਪਹਿਲਾਂ ਆਂਦੇ ਡਰਾਟ ਮਾਰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਅੱਗੇ ਆਪਣੇ ਹੱਥ ਬਾਂਹ ਕਰਤੀ, ਇਹਨਾਂ ਦੀ ਬਾਂਹ ਤੇ ਲੱਗ ਗਈ ਤੇ ਅੱਗੇ ਉਹਨਾਂ ਨੇ ਆਪੇ ਬਚਾ ਲਈ ਗੋਲੀਆਂ ਮਾਰਤੀਆਂ। ਇੱਕ ਗੋਲੀ ਆਪਣੇ ਪੱਟ ਤੇ ਵੱਜ ਗਈ ਤੇ ਦੋ ਦੋ ਗੋਲੀਆਂ ਇਹ ਖਿਲਰ ਗਈਆਂ ਇੱਧਰ ਉੱਧਰ।
ਤੇ ਕੌਣ ਲੈ ਕੇ ਆਇਆ ਹਸਪੀਟਲ?
ਉਸ ਫਿਰ ਮੈਂ ਆਪ ਲੈ ਕੇ ਆਪਣੀ ਕਾਰ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਬਸ ਜਲਦੀ ਜਲਦੀ ਇਹਦਾ ਹੱਲ ਹੋਵੇ ਤੇ ਜਿਹੜੇ ਮੁ- ਮੁਲਜ਼ਮ ਆ ਉਹ ਜੇਲ੍ਹ ਚੋਂ ਆਉਣ।
ਜਿਹੜੇ ਪੇਸ਼ੈਂਟ ਆਏ ਆ, ਉਹਨਾਂ ਨੂੰ ਗੋਲੀ ਲੱਗੀ ਹੈ, ਕੀ ਹੈ ਪੂਰਾ?
ਪੇਸ਼ੈਂਟ ਅੰਮ੍ਰਿਤਪਾਲ ਸਿੰਘ ਆਏ ਨੇ ਅਹ ਸਗਰਾ ਦਾਸਰੇ ਪਿੰਡ, ਜਿੱਥੇ ਵਾਰਦਾਤ ਹੋਈ ਹੈ। ਕੋਈ ਲੁੱਟ ਖੋਹ ਦਾ ਕੇਸ ਕਹਿ ਰਹੇ ਹੋ ਆਪਣੇ ਮੂੰਹੋਂ। ਅਸੌਲਟ ਇਹੀ ਹੈ ਕਿ ਉਹਨਾਂ ਦੇ ਲੈਫਟ ਥਾਈ ਤੇ ਫਾਇਰ ਆਰਮ ਇੰਜਰੀ ਹੈਗੀ, ਐਂਟਰੀ ਵੂੰਡ ਹੈਗਾ ਆ ਤੇ ਲੈਫਟ ਰਿਸਟ ਤੇ ਵੀ ਵੂੰਡ ਹੈਗਾ ਇਨਸਾਈਡ, ਤੇ ਉਹਦਾ ਪੇਸ਼ੈਂਟ ਓਰੀਐਂਟਡ ਹੈਗਾ ਆ, ਵਾਈਟਲ ਸਟੇਬਲ ਹੈਗੇ ਆ, ਤਾਂ ਠੀਕ ਹੈ, ਹਜੇ ਪੇਸ਼ੈਂਟ ਦੀ ਹਾਲਤ ਠੀਕ ਹੈ।
ਹਰਦੀਪ ਸਿੰਘ ਜੀ, ਇਹ ਤੁਹਾਡੇ ਕੀ ਲੱਗਦੇ?
ਮੇਰਾ ਭਤੀਜਾ ਜੀ।
ਅੱਛਾ, ਕੀ ਹੋਇਆ ਸੀ ਜਿਹੜਾ ਪੂਰਾ ਮਾਮਲਾ?
ਮੈਂ ਚੱਕਰ ਆਇਆ ਸੀ ਤੇ ਅਸੀਂ ਆ ਕੇ ਦੁਕਾਨ ਤੇ ਬਣ ਲੱਗਾ ਤੇ ਪਿੱਛੋਂ ਪੈ ਗਏ।
ਗੋਲੀ ਵੀ ਚਲਾਈ?
ਗੋਲੀ ਪਹਿਲਾਂ ਡਾਟ ਪਾਇਆ ਤੇ ਫਿਰ ਗੋਲੀ ਮਾਰ।
ਇਹਨਾਂ ਕੋਲ ਬੈਕ ਹੋਣ ਦੀ ਕੋਸ਼ਿਸ਼?
ਬੈਕ ਹੋਣ ਦੀ ਵੀ।
ਕਿੰਨੇ ਬੰਦੇ ਸੀ ਉਹ?
ਚਾਰ ਜਣੇ।
ਉਸ ਤੋਂ ਬਾਅਦ ਗੋਲੀ ਵੀ ਲੱਗੀ, ਕਿੱਥੇ ਲੱਗੀ?
ਉਹ ਗੋਲੀ ਪੱਟ ਲਈ, ਡਾਟ ਹੱਥੇ।
ਤੇ ਆਏ ਦਿਨ ਇਹ ਵਾਰਦਾਤਾਂ ਵੱਧਦੀਆਂ, ਕੀ ਮੰਗ ਕਰਦੇ ਹੋ?
ਦੇਖੋ, ਇਹ ਕਾਨੂੰਨੀ ਵੈਸਾ ਕਰਦੇ ਲੋਕਾਂ ਨੂੰ ਚਾਹੀਦੀ ਹੈ ਨੌਕਰਾਂ ਇਹ ਕੰਮ ਉਹਦੇ ਇਹੋ ਕੰਮ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ, ਤੇ ਮਾਂ ਕੋਲ ਕਹਿੰਦਾ ਸੱਚ ਕੋਲ ਕਿਸੇ ਕੋਲ ਉਹਦਾ ਜਿੰਨੀ ਗੱਲ।
ਜਿਹੜੀ ਸਗਰਾਂ ਲੁੱਟ ਦਾ ਮਾਮਲਾ ਹੋਇਆ ਹੈ, ਕੀ ਹੋਈ ਵਾਰਦਾਤ ਪੂਰੀ?
ਇਹ ਅੱਜ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਦੇ ਕਰੀਬ ਇਹ ਪਿੰਡ ਦੇ ਵਿੱਚ ਜਿਹੜੀ ਕਰਿਆਨੇ ਦੀ ਦੁਕਾਨ ਹੈ, ਇੱਥੇ ਚਾਰ ਜਿਹੜੇ ਅਹ, ਅਣਪਛਾਤੇ ਵਿਅਕਤੀ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਮਕਾਨ ਅਹ, ਜਿਹੜੇ ਦੁਕਾਨ ਦੇ ਮਾਲਕ ਸੀ, ਉਹਨਾਂ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਅਹ, ਮੁਕਾਬਲਾ ਕੀਤਾ ਤੇ ਉਹਨਾਂ ਨੂੰ ਉਹਦੀ ਅਹ, ਜਿਹੜੀ ਹੈਗੀ ਕਾਮਯਾਬ, ਫਿਰ ਉਹਨਾਂ ਨੇ ਉੱਤੇ ਫਾਇਰ ਕਰ ਦਿੱਤਾ, ਜਿਹਦੇ ਨਾਲ ਉਹਨਾਂ ਦੇ ਪੱਟ ਤੇ ਗੋਲੀ ਲੱਗ ਗਈ ਹੈ। ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਅਹ, ਭਾਲ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਏਗਾ।